ਅੱਜ ਜੇ ਤੁਹਾਡਾ ਜਾਣ ਦਾ ਮਨ ਹੀ ਆ, ਦੋ ਕੰਟਰੀਆਂ ਵਧੀਆ ਟੌਪ ਦੀਆਂ ਚੱਲੀ ਜਾਂਦੀਆਂ, ਆਸਟ੍ਰੇਲੀਆ ਐਂਡ ਯੂਕੇ। ਆਸਟ੍ਰੇਲੀਆ ਵਾਸਤੇ ਤੁਹਾਡੀ ਇਹ ਪ੍ਰੋਫਾਈਲ ਚਾਹੀਦੀ ਆ ਵੀ ਤੁਸੀਂ ਪਲੱਸ 2 2024 ਪਾਸ ਆਊਟ ਹੋਣੇ ਚਾਹੀਦੇ ਹੋ। ਜੇ ਤੁਹਾਡਾ ਪੰਜਾਬ ਬੋਰਡ ਆ ਤਾਂ ਉਹਦੇ 'ਚ 70% ਹੋਣੇ ਚਾਹੀਦੇ ਆ। ਜੇ ਤੁਹਾਡਾ CBSE board ਆ ਤਾਂ ਤੁਹਾਡੇ 65% ਵੀ ਚੱਲ ਜਾਣਗੇ। ਜੇ ਤੁਹਾਡੀ ਆਈਲੈਟਸ ਕੀਤੀ ਆ, ਓਵਰਆਲ 6 ਚਾਹੀਦੇ ਆ, ਨਾਟ ਲੈਸ ਦੈਨ 5.5 ਚਾਹੀਦੇ ਆ। ਜੇ ਤੁਹਾਡੀ ਪੀਟੀਈ ਕੀਤੀ ਆ ਤਾਂ 50 ਈਚ ਤੇ ਵੀ ਹੋ ਜੂ, ਸਾਰਿਆਂ ਚੋਂ 50 ਹੋਣੇ ਚਾਹੀਦੇ ਆ। ਹਾਂ, ਬਹੁਤ ਬੱਚੇ ਗ੍ਰੈਜੂਏਸ਼ਨ ਕੀਤੀ ਵਾਲੇ ਹੁੰਦੇ ਆ। ਜਿੰਨਾ ਬੱਚਿਆਂ ਨੇ ਗ੍ਰੈਜੂਏਸ਼ਨ ਕੀਤੀ ਆ, ਉਹ 23 24 ਚ ਪਾਸ ਆਊਟ ਆ, ਠੀਕ ਹੈ, 23 24 ਪਾਸ ਆਊਟ ਨੇ ਉਹ, ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਗ੍ਰੈਜੂਏਸ਼ਨ ਆ ਉਹਦੇ ਚ 65% ਜਾਂ 60% ਹੈਗੀ ਆ, ਠੀਕ ਹੈ, ਤੇ ਉਹਨਾਂ ਦੇ ਜਿਹੜੇ ਬੈਂਡ ਸਕੋਰ ਚਾਹੀਦੇ ਆ ਉਹ ਓਵਰਆਲ 58 ਪੀਟੀਈ ਚੋਂ ਨਾਟ ਲੈਸ ਦੈਨ 50, ਆਈਲੈਟਸ ਚ ਓਵਰਆਲ 6 6.5, ਨਾਟ ਲੈਸ ਦੈਨ 6। ਜੇ ਤੁਹਾਡਾ ਆਹ ਬੈਂਡ ਸਟਰਕਚਰ ਹੈਗਾ, ਤੁਸੀਂ ਮਾਸਟਰ ਲਈ ਆਸਟ੍ਰੇਲੀਆ ਜਾਣਾ ਤਾਂ ਬਾਈ ਤੁਹਾਡੇ ਵੀਜ਼ਾ ਆਉਣ ਦੇ 99% ਚਾਂਸ ਅੱਜ ਦੇ ਟਾਈਮ 'ਚ। ਐਡਾ ਕੁ ਸੋਹਣਾ ਵੀਜ਼ੇ ਦਾ ਸਕਸੈਸ ਰੇਟ ਚੱਲੀ ਜਾਂਦਾ। ਤੇ ਇੱਕ ਚੀਜ਼ ਹੋਰ ਬਾਈ, ਲੋਕਾਂ ਦਾ ਨਾ ਆਸਟ੍ਰੇਲੀਆ 'ਚ 6-6 ਮਹੀਨੇ ਵੀ ਫਾਈਲ ਨਹੀਂ ਨਿਕਲਦੀ, ਆਪਾਂ ਬਾਈ 10 ਦਿਨਾਂ 'ਚ ਫਾਈਲ ਐਮਬੈਸੀ ਪਾ ਦਿੰਦੇ ਆ। ਕੋਈ ਫੰਡ ਨਹੀਂ ਚਾਹੀਦੇ ਕਿਸੇ ਬੱਚੇ ਦੇ, ਕੋਈ ਫੀਸ ਨਹੀਂ, ਕੁਛ ਨਹੀਂ, ਬਸ ਜਸਟ ਆਪਾਂ ਨੂੰ ਡਾਕੂਮੈਂਟ ਦੇ ਦੇ ਬੱਚਾ ਤਿਆਰ ਕਰਕੇ, ਇੱਕ ਹਫ਼ਤੇ 'ਚ ਫਾਈਲ ਐਮਬੈਸੀ।